ਇੱਥੇ ਨਾ ਲੱਤਾਂ ਲੋਹੇ ਦੀਆਂ ਚਾਹੀਦੀਆਂ ਨੇ ਘਰੋਂ ਜੇ ਆਓ ਨਾ ਤੇ ਲੋਹੇ ਦੀਆਂ ਲੱਤਾਂ ਬਣਵਾ ਕੇ ਲੈ ਕੇ ਆਇਓ, ਬਹੁਤ ਤੁਰਨਾ ਪੈਂਦਾ। ਇੱਕ ਤਾਂ ਲੱਤਾਂ ਦਾ ਦੁਖਦੀਆਂ ਦੁਖਦੀਆਂ, ਨਾਲ ਲੱਕ ਵੀ ਐਂ ਥੱਕ ਜਾਂਦਾ, ਆਕੜ ਜਾਂਦਾ। ਨਾ ਤਾਂ ਇੱਥੇ ਕਦੇ ਬਹਿਣ ਬੂਹਣ ਨੂੰ ਆ ਕੁਛ ਵੀ ਬੰਦਾ ਬੈਠ ਹੀ ਜਾਵੇ। ਜੇ ਤੁਸੀਂ ਦੇਖੋਗੇ ਨਾ, ਦੇਖੋ ਥੱਲੇ ਨੂੰ ਚੜ੍ਹਾਈ ਜਾਂਦੀ ਆ ਪੂਰੀ। ਧੁੱਪ ਧੁੱਪ ਬਹੁਤ ਜ਼ਿਆਦਾ ਵਾ। ਬਾਕੀ ਧੁੱਪ ਦੇ ਵਿੱਚ ਘੁੰਮਣਾ ਤਾਂ ਯਾਰ ਪੁੱਛੋ ਨਾ ਤੁਸੀਂ। ਛਤਰੀ ਚਾਹੀਦੀ ਸੀਗੀ ਜਿਹਦੇ ਨਾਲ ਛਾਵੀਂ ਛਾਂ ਜਿਹੀ ਹੋ ਜੇ। ਹੁਣ ਆਪਾਂ ਬ੍ਰਿਜ ਕ੍ਰੋਸ ਕਰਨਾ, ਦੇਖਦੇ ਹਾਂ ਕਿੱਧਰੋਂ ਕਰਨਾ। ਮੈਂ ਐਂਟਰ ਹੋਣ ਲੱਗਿਆ ਹੁਣ ਯੂਰਪ ਵਾਲੀ ਸਾਈਡ ਤੇ। ਬਸ ਥੋੜੇ ਟਾਈਮ ਤੱਕ ਆਪਾਂ ਯੂਰਪ 'ਚ ਐਂਟਰੀ ਹੋ ਜਾਣੀ ਆ ਆਪਣੀ। ਇਹ ਵੀ ਆਪਣਾ ਸੁਪਨਾ ਪੂਰਾ ਹੋ ਗਿਆ ਯੂਰਪ 'ਚ ਐਂਟਰੀ ਕਰਨ ਦਾ। ਥੋੜੇ ਟਾਈਮ ਤੱਕ ਮੈਂ ਯੂਰਪ ਦੇ ਵਿੱਚ ਐਂਟਰ ਕਰ ਜੂੰਗਾ। ਜਿਹੜਾ ਪਿਛਲਾ ਪਾਸਾ ਉਹ ਏਸ਼ੀਆ ਦਾ ਸੀਗਾ, ਹੁਣ ਜਿਹੜਾ ਆਹ ਅੱਗੇ ਵਾਲਾ ਪਾਟ ਪਾਸਾ ਇਹ ਹੁਣ ਯੂਰਪ ਦਾ ਹੈ। ਆਪਾਂ ਸਾਰਾ ਪਿੱਛੇ ਸਫ਼ਰ ਕੱਢ ਆਏ ਹੌਲੀ ਹੌਲੀ ਤੁਰ ਤੁਰ ਕੇ ਲੋਹੇ ਦੀਆਂ ਲੱਤਾਂ ਨਾਲ। ਲੋਹੇ ਦੀ ਲੱਤਾਂ ਲਾ ਕੇ ਆਪਾਂ ਹੌਲੀ ਹੌਲੀ ਤੁਰੇ ਆਉਂਦੇ ਹਾਂ ਤੇ ਬਸ ਪਹੁੰਚ ਗਏ ਆ। ਪਰ ਅੱਗੇ ਨਹੀਂ ਪਤਾ ਕਿੱਧਰ ਨੂੰ ਜਾਣਾ ਵਾ, ਦੇਖਦੇ ਆ। ਆਹ ਬਾਈ ਲੈ ਕੇ ਚੱਲਿਆ ਮੈਟਰੋ ਸਟੇਸ਼ਨ ਤੇ। ਪਤਾ ਨਹੀਂ ਲੱਗ ਰਿਹਾ ਸੀਗਾ ਕਿਹੜੀ ਸਾਈਡ ਤੇ ਆ। ਇੱਕ ਇੱਥੋਂ ਦੇ ਲੋਕਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ ਗੀ, ਆਪਦੀ ਭਾਸ਼ਾ ਹੀ ਇਹਨਾਂ ਦੀ ਟਰਕਿਸ਼ ਲੈਂਗੁਏਜ, ਤਾਂ ਸਮਝ ਨਹੀਂ ਆਉਂਦੀ। ਤਾਂ ਬਾਈ ਕਹਿੰਦਾ ਮੇਰੇ ਪਿੱਛੇ ਪਿੱਛੇ ਆ ਜੇ ਇਸ਼ਾਰਿਆਂ 'ਚ। ਮੈਂ ਕਿਹਾ ਚੱਲ ਬਾਈ। ਬਾਈ ਕਹਿੰਦਾ ਇੱਕ ਸਟੇਸ਼ਨ ਛੱਡ ਕੇ ਦੂਜਾ ਸਟੇਸ਼ਨ ਆ, ਤਾਂ ਇੱਥੋਂ ਅੱਠ ਕਿਲੋਮੀਟਰ ਸ਼ੋਅ ਕਰ ਰਿਹਾ ਵਾ। ਮੈਂ ਕਿਹਾ ਚਲੋ ਜਿੰਨਾ ਤੁਰ ਕੇ ਆਉਣਾ ਸੀ ਆ ਗਏ, ਬਾਕੀ ਹੁਣ ਮੈਟਰੋ ਤੇ ਸਫ਼ਰ ਕਰਦੇ ਆ, ਕਾਰਡ ਦਾ ਕੋਈ ਫਾਇਦਾ ਤਾਂ ਲਈਏ। ਬਾਈ ਇੱਥੇ ਛੱਡ ਗਿਆ ਇੱਥੋਂ ਤੱਕ ਹੀ, ਬਾਕੀ ਦਾ ਸਫ਼ਰ ਕਹਿੰਦਾ ਤੁਸੀਂ ਆਪ ਕਰੋ। ਵੈਸੇ ਆ ਮੈਟਰੋ ਸਟੇਸ਼ਨ ਉਹ ਰੋਡ ਕ੍ਰਾਸ ਕਰਕੇ ਨਾਲ ਹੀ ਆ, ਪਰ ਧੰਨਵਾਦ ਬਾਈ ਦਾ, ਫਿਰ ਵੀ ਆਪਾਂ ਨੂੰ ਇੱਥੋਂ ਤੱਕ ਕਰ ਗਿਆ। ਬਸ ਥੋੜਾ ਦੂਰ ਹੀ ਆ ਹੁਣ ਤਾਂ। ਬਾਕੀ ਆ ਇੱਧਰ ਲੋਕ ਟਿਕਟਾਂ ਵਗੈਰਾ ਲੈ ਰਹੇ ਆ, ਆ ਨਾਲ ਜਿਹੜੀਆਂ ਕਰੂਜ਼ ਵਗੈਰਾ ਜਾ ਰਹੇ ਆ। ਸ਼ਾਇਦ ਇਹ ਕਰੂਜ਼ ਟੂਰ ਹੋਣਗੇ ਜਿਹੜੇ ਇਹਨਾਂ ਦੇ ਨਿੱਕੇ ਨਿੱਕੇ ਦੋ ਦੋ ਤਿੰਨ ਘੰਟਿਆਂ ਦੇ ਟੂਰ, ਕੁਛ ਨਿੱਕੇ ਆ ਕਰੂਜ਼, ਕੁਝ ਵੱਡੇ ਆ। ਸਾਰੇ ਇੱਕ ਆ ਖੜਿਆ ਹੋਇਆ। ਟੂਰਿਸਟ ਬਹੁਤ ਆ ਜੀ।
Efendim buyurun, Boğaz gidiyor, Boğaz'a buyurun. Teknemizde sıcak ve soğuk içeceklerimiz olur efendim.
ਉਹ ਵੀ ਆਪਾਂ ਥੱਲੋਂ ਦੀ ਕ੍ਰੋਸ ਕਰਕੇ ਪਰਲੀ ਸਾਈਡ ਚੱਲਦੇ ਆ ਆਪਦੇ ਮੈਟਰੋ ਸਟੇਸ਼ਨ ਤੇ।
Buyurun Boğaz.
ਹਾਂਜੀ, ਪਹੁੰਚ ਚੁੱਕੇ ਹਾਂ ਬਲੂ ਮੋਸਕ। ਇੱਥੇ ਹੁਣ ਦੇਖਦੇ ਹਾਂ ਐਂਟਰੀ ਕਿਹੜੀ ਸਾਈਡ ਦੀ ਆ। ਤੇ ਸ਼ਾਇਦ ਪੰਜ ਵੱਜ ਗਿਆ, ਇਹ ਨਾ ਹੋਵੇ ਕਿ ਹੁਣ ਬੰਦ ਕਰ ਦੇਣ। ਸ਼ਾਇਦ ਐਂਟਰੀ ਹੋਊਗੀ ਹਾਲੇ, ਦੇਖਦੇ ਹਾਂ ਜੇ ਮਿਲ ਗਈ ਐਂਟਰੀ ਤਾਂ, ਤੇ ਫਿਰ ਤੁਹਾਨੂੰ ਵੀ ਦਿਖਾਉਣੇ ਆ। ਇੱਕ ਟਰਕਿਸ਼ ਵੀਰ ਮਿਲਿਆ ਮੈਨੂੰ, ਕਹਿੰਦਾ ਨਾਈਸ ਕੈਪ। ਮੈਂ ਕਿਹਾ ਇਹ ਕੈਪ ਨਹੀਂ ਹੈਗੀ, ਇਹ ਟਰਬਨ ਆ। ਫਿਰ ਉਹ ਪੁੱਛਣ ਲੱਗ ਗਿਆ, ਫਿਰ ਮੈਂ ਉਹਨੂੰ ਸਮਝਾਇਆ। ਕਹਿੰਦਾ okay okay okay, nice nice. ਮੈਨੂੰ ਕਹਿੰਦਾ ਜਲਦੀ ਜਾਓ, ਨਹੀਂ ਤਾਂ ਐਂਟਰੀ ਤੁਹਾਡੀ ਬੰਦ ਹੋ ਜਾਣੀ ਆ। ਮੈਂ ਕਿਹਾ ਓਕੇ। ਕਹਿੰਦਾ, ਮੈਂ ਪੁੱਛਿਆ ਕਿ ਮੈਂ ਕਿਹਾ ਫੀਸ ਫੂਸ ਇਹਦੀ? ਕਹਿੰਦਾ ਕੋਈ ਨਹੀਂ, ਫ੍ਰੀ ਆ। ਮੈਂ ਕਿਹਾ ਠੀਕ ਆ। ਮੈਂ ਭੱਜ ਕੇ ਜਾਂਦੇ ਆ ਫਿਰ ਤਾਂ, ਦੇਖਣੀ ਬਣਦੀ ਆ, ਫ੍ਰੀ 'ਚ ਕੌਣ ਛੱਡਦਾ। ਅੰਦਰ ਆ ਗਿਆ, ਸ਼ੂਜ਼ ਉਤਾਰ ਕੇ ਮੇਰੇ ਹੱਥ 'ਚ ਦੇ ਤੇ ਕਹਿੰਦੇ ਉਤਾਰੋ। ਬਣਿਆ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਵਧੀਆ। ਕਿਆ ਮੀਨਾਕਾਰੀ ਹੋਈ ਹੋਈ ਆ, ਬਹੁਤ ਤਗੜੀ ਬਿਲਡਿੰਗ ਆ ਬਈ, ਬਹੁਤ ਵਧੀਆ। ਉਹ ਸਾਹਮਣੇ ਪ੍ਰੇਅਰ ਕਰ ਲਏ। ਇਹ ਹੈਗਾ ਸੋਫੀਆ ਦੀ ਬਿਲਡਿੰਗ ਆ, ਇਹ ਕਾਫੀ ਪੁਰਾਣੀ ਬਣੀ ਹੋਈ ਆ, ਕਾਫੀ ਇਤਿਹਾਸਕ ਆ। ਇਹ ਇਹਦੀ ਐਂਟਰੀ ਅੱਗੋਂ ਆ। ਇਹ ਤੇ ਬਲੂ ਮੋਸਕ ਦੋਨੋਂ ਆਮਣੇ ਸਾਹਮਣੇ ਆ। ਬਲੂ ਮੋਸਕ ਉੱਧਰ ਰਹਿ ਗਈ ਹੈਗਾ, ਸੋਫੀਆ ਇੱਧਰ ਆ। ਤੇ ਐਂਟਰੀ ਉਹ ਅੱਗੋਂ ਜਾ ਕੇ ਆ ਰਹੀ ਆ ਲੈਫਟ ਹੈਂਡ ਸਾਈਡ ਤੋਂ। ਬਾਕੀ ਐਂਟਰੀ ਕਰਕੇ ਦੇਖਦੇ ਆ ਅੰਦਰੋਂ। ਇੱਥੋਂ ਟਿਕਟ ਮਿਲਦੀ ਆ, ਪਰ ਇਹ ਕਹਿੰਦੇ ਕਿ ਕਲੋਜ਼ ਹੋ ਗਿਆ, ਲੇਟ ਹੋ ਗਏ ਆ। ਗਲਤੀ ਹੋ ਗਈ, ਪਹਿਲਾਂ ਇੱਧਰ ਆਉਣਾ ਸੀਗਾ। ਪਰ ਬਣਿਆ ਬਹੁਤ ਸੋਹਣਾ ਦੱਸਦੇ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਚਲੋ ਕੋਈ ਨਹੀਂ, ਫੇਰ ਕਿਤੇ ਸੀ ਨੈਕਸਟ ਟਾਈਮ। ਆਹ ਦੇਖਦੇ ਹਾਂ ਕਿੱਧਰ ਨੂੰ ਜਾਂਦਾ ਰਸਤਾ। ਇੱਧਰ ਵੀ ਕੁਝ ਹੋਊਗਾ ਸ਼ਾਇਦ ਦੇਖਣ ਲਾਇਕ ਕੁਝ ਹੈ ਤਾਂ। ਆਹ ਆਹ ਵੀ ਚੀਜ਼ ਦੇਖਣ ਵਾਲੀ ਸੀ ਯਾਰ ਕਾਫੀ, ਜਿਸ ਹਿਸਾਬ ਨਾਲ ਬਿਲਡਿੰਗ ਬਣੀ ਹੋਈ ਨਾ ਪੁਰਾਣੀ। ਹਾਂ, ਵਾਹ ਜੀ ਵਾਹ, ਅੱਗੇ ਨਾ ਸਮੁੰਦਰ ਹੀ ਲੱਗ ਜਾਂਦਾ। ਗ੍ਰੈਂਡ ਬਾਜ਼ਾਰ ਆ, ਉਹ ਵੀ ਦੱਸਦੇ ਆ ਸੱਤ ਵਜੇ ਬੰਦ ਹੋ ਜਾਂਦਾ। ਹੁਣ ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਈਏ। ਬਾਕੀ ਇੱਕ ਇੱਥੇ ਮੈਂ ਇੱਕ ਗੱਲ ਨੋਟ ਕੀਤੀ ਆ, ਜਦੋਂ ਤੁਸੀਂ ਪੱਗ ਬੰਨ੍ਹ ਕੇ ਰੋਡ 'ਤੇ ਜਾਂਦੇ ਹੋ ਨਾ, ਤਾਂ ਲੋਕ ਇਸ ਤਰ੍ਹਾਂ ਦੇਖਦੇ ਆ ਨਾ ਜਿਵੇਂ ਪਤਾ ਨਹੀਂ ਕੀ ਦੇਖ ਲਿਆ ਹੁੰਦਾ। ਵੀ ਇੱਕ ਦੋ ਜਣਿਆਂ ਨੇ ਮੇਰੇ ਨਾਲ ਫੋਟੋ ਕਰਾਈਆਂ, ਇੱਕ ਦੋ ਜਣਿਆਂ ਨੇ ਰੋਕ ਕੇ ਮੈਨੂੰ ਕੰਪਲੀਮੈਂਟ ਦਿੱਤੇ, ਮਤਲਬ ਕਿ ਵਧੀਆ ਲੱਗਦਾ। ਸ਼ਾਇਦ ਇਹਨਾਂ ਨੂੰ ਪੱਗ ਵਾਲਾ ਬੰਦਾ ਜ਼ਿਆਦਾ ਵਧੀਆ ਲੱਗਦਾ। ਵੀ ਜਿੱਥੇ ਕਿੱਥੇ ਦੇਖਦੇ ਨਾ ਲੋਕ ਬਹੁਤ ਹੈਰਾਨਗੀ ਨਾਲ ਦੇਖਦੇ, ਜਿਵੇਂ ਪਤਾ ਨਹੀਂ ਕੀ ਦੇਖ ਲਿਆ ਹੁੰਦਾ। ਚੱਲਦੇ ਹਾਂ ਗ੍ਰੈਂਡ ਬਾਜ਼ਾਰ ਵੱਲ, ਦੇਖਦੇ ਹਾਂ ਜੇ ਖੁੱਲ੍ਹਾ ਹੋਇਆ ਤਾਂ ਕੁਛ ਖੁੱਲ੍ਹਾ, ਕੁਛ ਤਾਂ ਖੁੱਲ੍ਹਾ ਹੋਊਗਾ ਹੀ, ਨਹੀਂ ਤਾਂ ਚੱਲ ਗੇੜੀ ਸਹੀ, ਗੇੜੀ ਹੋ ਜੂਗੀ। ਜਿਵੇਂ ਆਪਾਂ ਪੰਜਾਬੀ 'ਚ ਨਹੀਂ ਕਹਿੰਦੇ ਚੱਲ ਗੇੜੀ ਮਾਰ ਆਈਏ, ਗੇੜੀ ਮਾਰ ਆਉਣੇ ਆ। ਖੁੱਲ੍ਹਾ ਹੋਇਆ ਤਾਂ ਠੀਕ ਆ, ਨਾ ਖੁੱਲ੍ਹਾ ਹੋਇਆ ਤਾਂ ਚਲੋ ਦੋ ਸਟੇਸ਼ਨ ਹੀ ਆ, ਵਾਪਸ ਆ ਜਾਂਗੇ। ਮੈਂ ਗ੍ਰੈਂਡ ਵਾਕ ਆਇਆ ਸੀਗਾ ਤੇ ਇੱਥੋਂ ਮੈਂ ਆਪਦੇ ਬੱਚੇ ਲਈ ਸ਼ੂਜ਼ ਲਏ ਆ ਤੇ ਵਧੀਆ ਸ਼ੂਜ਼ ਆ। ਮਤਲਬ ਇੰਡੀਆ 'ਚੋਂ ਉਹੋ ਜਿਹੇ ਆਪਣੇ ਪੰਜਾਬ 'ਚੋਂ ਸ਼ੂਜ਼ ਮਿਲਦੇ ਨਹੀਂ ਗੇ ਜਿਹੋ ਜਿਹੇ ਇੱਥੇ ਮਿਲ ਜਾਂਦੇ ਆ। ਇਹਨਾਂ ਕੋਲੇ ਜਿਵੇਂ ਆਪਣੇ ਸ਼ੂਜ਼ ਦੀ ਕਾਪੀਜ਼ ਹੁੰਦੀ ਆ, ਉਵੇਂ ਬੱਚਿਆਂ ਦੇ ਸ਼ੂਜ਼ ਦੀ ਵੀ ਕਾਪੀ ਹੁੰਦੀ ਆ। ਹਾਂਜੀ, ਇਹ ਇੱਥੋਂ ਆਪਾਂ ਬਾਜ਼ਾਰ ਦੇਖ ਲਿਆ ਤੇ ਥੋੜ੍ਹੀ ਬਹੁਤੀ ਸ਼ਾਪਿੰਗ ਕਰਨੀ ਸੀ, ਉਹ ਕਰ ਲਈ ਆ। ਹੁਣ ਵਾਪਸ ਜਾਂਦੇ ਆ ਆਪਦੇ ਹੋਟਲ। ਇੱਥੋਂ ਇੱਥੇ ਵੀ ਜਿਵੇਂ ਆਪਣੇ ਇੰਡੀਆ 'ਚ ਨਹੀਂ ਮੰਗਦੇ, ਇੱਥੇ ਵੀ ਉਵੇਂ ਮੰਗਦੇ ਆ। ਸੋ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ, ਅਗਲੇ ਸਫ਼ਰਾਂ 'ਚ। ਸਤਿ ਸ਼੍ਰੀ ਅਕਾਲ।